ਫਰੀਦਕੋਟ ਨਗਰ ਕੌਂਸਲ ਦੇ ਸਫਾਈ ਕਰਮਚਾਰੀਆਂ ਦੇ ਹੱਕ 'ਚ ਸਮੂਹ ਨਗਰ ਕੌਂਸਲ ਅਮਲਾ ਡਿਪਟੀ ਕਮਿਸ਼ਨਰ ਦਫ਼ਤਰ ਦੇ ਬਾਹਰ ਧਰਨੇ ਤੇ ਬੈਠ ਗਿਆ, ਜਿਨ੍ਹਾਂ 'ਚ ਨਗਰ ਕੌਂਸਲ ਦੇ ਪ੍ਰਧਾਨ, ਸਮੂਹ ਐਮਪੀ ਕਲੈਰੀਕਲ ਸਟਾਫ ਸ਼ਾਮਿਲ ਹੋਇਆ। ਜਾਣਕਾਰੀ ਮੁਤਾਬਕ ਡਿਪਟੀ ਕਮਿਸ਼ਨਰ ਫਰੀਦਕੋਟ ਦੇ ਦਫ਼ਤਰ 'ਚ ਤੈਨਾਤ ਇੱਕ ਕਲਰਕ ਵੱਲੋਂ ਨਗਰ ਕੌਂਸਲ ਦੇ ਕੰਮਾਂ 'ਚ ਨਾਜਾਇਜ਼ ਦਖਲਅੰਦਾਜ਼ੀ ਅਤੇ ਪਰੇਸ਼ਾਨ ਕਰਨ ਤੋਂ ਅੱਕੇ ਮੁਲਾਜ਼ਮਾਂ ਵੱਲੋਂ ਇਹ ਧਰਨਾ ਦਿੱਤਾ ਗਿਆ। ਇਸ ਮੌਕੇ ਨਗਰ ਕੌਂਸਲ ਦੇ ਪ੍ਰਧਾਨ ਨਰਿੰਦਰ ਸਿੰਘ ਨਿੰਦਾ ਨੇ ਕੀ ਦੱਸਿਆ, ਆਓ ਸੁਣਦੇ ਹਾਂ।
ਹੜਤਾਲ ਕੀਤੀ ਗਈ ਹੈ, ਕਿਸ ਮੰਗਾਂ ਨੂੰ ਲੈ ਕੇ ਔਰ ਕੀ ਆਪਣੀ ਸਮੱਸਿਆ?
ਸਰ, ਪ੍ਰਧਾਨ ਜੀ ਨੇ ਸਾਡੇ ਦੋ ਤਾਂ ਡੀ ਸਾਹਿਬ ਨੂੰ ਮਿਲੇ ਜੀ। ਕਟਾਰੀਆ ਸਾਹਿਬ ਬਾਰੇ ਇੰਨੀ ਕੁ ਮਜਬੂਰ ਕੀਤਾ ਉਹਨਾਂ ਨੇ ਸਾਡੇ ਸੈਂਟੀਸਪੇਟ ਨੂੰ, ਸਾਡੇ ਈਓ ਸਾਹਿਬ ਨੂੰ, ਉਹ ਵਧੀਆ ਗਾਣ ਫਿਰਦੇ ਜੀ। ਕਮੇਟੀ ਦਾ ਕੰਮ ਸਾਰਾ ਬੰਦ ਪਿਆ, ਕੋਈ ਮੈਡੀਕਲ ਦੇ ਬਿੱਲ ਨਹੀਂ ਕਟਾਰੀਆ ਸਾਹਿਬ ਕੱਢਦੇ। ਬਹੁਤ ਮਿਹਨਤਾਂ ਕਰ ਚੁੱਕੇ ਜੀ ਅਸੀਂ।
ਕਿਸ ਕਿਸ ਤਰ੍ਹਾਂ ਦੀਆਂ ਜਿਹੜੀਆਂ ਅੜਿੱਕਾ ਪਾਉਂਦੇ ਨੇ ਕੰਮ?
ਸਰ, ਮੁਲਾਜ਼ਮ ਸਾਡੇ ਪਹਿਲਾਂ ਫਿਰੋਜ਼ਪੁਰ ਜਾਂਦਾ ਸੀ, ਜਿਹੜਾ ਵੀ ਮੁਲਾਜ਼ਮ ਦਾ ਕੰਮ ਹੁੰਦਾ ਸੀ ਜੀ। ਹੁਣ ਫਿਰੋਜ਼ਪੁਰ ਏਡੀਸੀ ਨੂੰ ਦਿੱਤਾ ਜੀ। ਏਡੀਸੀ ਦੇ ਲੱਗਾ ਕਟਾਰੀਆ ਸਾਹਿਬ, ਇਹ ਕੰਮ ਹੀ ਨਹੀਂ ਕਰਦਾ ਕੁਛ ਕਿਸੇ ਦਾ ਮੁਲਾਜ਼ਮ ਦਾ ਜੀ।
ਇਹ ਕਿਸ ਤਰ੍ਹਾਂ ਦੀਆਂ ਸਮੱਸਿਆਵਾਂ ਜਿਹੜੀਆਂ?
ਸਮਝ ਸਰ, ਮੁਲਾਜ਼ਮਾਂ ਦਾ ਕੋਈ ਬਿੱਲ ਹੁੰਦੇ ਜੀ, ਕੋਈ ਉਹ ਮੈਡੀਕਲ ਹੁੰਦਾ, ਕੋਈ ਪੈਨਸ਼ਨ ਦੇ ਹੁੰਦੇ। ਪੈਨਸ਼ਨ ਦੇ 15 ਦਿਨ ਤੋਂ ਪਹਿਲਾਂ ਨਹੀਂ ਪੈਂਦੀ ਜੀ। ਨਹੀਂ ਤਾਂ ਹਰੇਕ ਕਮੇਟੀ 'ਚ ਪਹਿਲੀ ਨੂੰ ਪੈਨਸ਼ਨ ਪੈ ਜੀ, ਦੋ ਨੂੰ ਪੈ ਜੀ। ਇੱਥੇ ਲੋਨ ਬੰਦ ਕਰਦੇ ਮੁਲਾਜ਼ਮਾਂ ਦੇ ਜੀ। ਜਿਹੜੇ ਪੈਨਸ਼ਨ ਦੇ ਲੋਨ ਲੈਂਦੇ ਮੁਲਾਜ਼ਮ, ਉਹਨਾਂ ਬੰਦ ਕਰਦੇ ਵੀ ਤੁਹਾਡੀ ਪੈਨਸ਼ਨ ਟਾਈਮ ਤੇ ਨਹੀਂ ਆਉਂਦੀ ਜੀ। 15-15 ਦਿਨ ਤੋਂ ਪੈਨਸ਼ਨ ਭੇਜਦੇ ਆ। ਬਹੁਤ ਬੁਰਾ ਹਾਲ ਕੀਤਾ ਕਟਾਰੀਆ ਸਾਹਿਬ ਨੇ। ਅਸੀਂ ਡੀ ਸਾਹਿਬ ਨੂੰ ਰਿਕੁਐਸਟ ਕਰਦੇ ਆ, ਜੇ ਇਹਨਾਂ ਨੂੰ ਬਦਲ ਦੇਣ ਜਾਂ ਅਸੀਂ ਇੱਥੇ ਆਪਣੇ ਹੜਤਾਲ ਤੇ ਬੈਠਾਂਗੇ ਜਦੋਂ ਤੱਕ ਇਹਨਾਂ ਨੂੰ ਨਹੀਂ ਬਦਲਦੇ।
ਸਫਾਈ ਦਾ ਕੰਮ ਵੀ ਕਾਫੀ ਪ੍ਰਭਾਵਿਤ ਹੋ ਰਿਹਾ, ਜਿਹੜਾ ਅੱਜ ਤੁਸੀਂ ਬੰਦ ਕਰ ਦਿੱਤਾ ਹੈ।
ਅਸੀਂ ਤਾਂ ਕੱਲ੍ਹ ਦੀ ਹੜਤਾਲ ਰੱਖਣੀ ਸੀ, ਮਹਾਮਾਈ ਦਾ ਝੰਡੇ ਕਰਕੇ ਅਸੀਂ ਨਹੀਂ ਕੀਤੀ ਤਾਂ ਮੈਂ ਅੱਜ ਤੋਂ ਸਾਡੀ ਹੜਤਾਲ ਹੀ ਹੈ ਜੀ, ਜਦੋਂ ਤੱਕ ਕਟਾਰੀਆ ਸਾਹਿਬ ਨਹੀਂ ਬਦਲਦੇ।
ਸ਼ਹਿਰ ਵਿੱਚ ਸਫਾਈ ਦਾ ਕੰਮ ਮੁਕੰਮਲ ਤੌਰ ਤੇ
ਨਹੀਂ, ਬੰਦ ਸਰ, ਬੰਦ ਰਹੋ
ਇਹ ਉਹਨਾਂ ਦੀ ਨੈਤਿਕ ਜ਼ਿੰਮੇਵਾਰੀ ਹੋਊਗੀ ਜੀ।
ਕਦੋਂ ਤੱਕ, ਕਦੋਂ ਤੱਕ?
ਜਦੋਂ ਕੋਈ ਕਟਾਰੀ ਆਪ ਡੀ ਸਾਹਿਬ ਅੱਜ ਕਹਿੰਦੇ ਅੱਜ ਜਾ ਆਪਣਾ ਕੰਮ ਤੇ ਜੀ, ਤੇ ਇਹਨਾਂ ਦੀ ਮਰਜ਼ੀ ਸਰ ਕੀ ਕਰਦੇ ਆ।
ਧਰਨਾ ਕਦੋਂ ਤੱਕ ਜਾਰੀ ਰਹੂਗਾ?
ਜਦੋਂ ਤੱਕ ਇਹ ਕਟਾਰੀਆ ਸਾਹਿਬ ਨਹੀਂ ਬਦਲਦੇ।
ਕੌਂਸਲ ਵੱਲੋਂ ਅੱਜ ਡੀਸੀ ਦਫ਼ਤਰ ਦੇ ਬਾਹਰ ਧਰਨਾ ਦਿੱਤਾ ਜਾ ਰਿਹਾ, ਕੀ ਵਜ੍ਹਾ ਹੈ?
ਸਾਡੀ ਕੋਈ ਨਿੱਜੀ ਲੜਾਈ ਨਹੀਂ ਜੀ। ਇੱਥੇ ਤਿੰਨ ਵਾਰ ਮੈਂ ਡੀ ਸਾਹਿਬ ਨੂੰ ਮਿਲ ਚੁੱਕਿਆ, ਦੋ ਵਾਰ ਮੇਰੇ ਸਤਿਕਾਰਯੋਗ ਪ੍ਰਧਾਨ ਜੀ ਸਫਾਈ ਯੂਨੀਅਨ ਦੇ ਜਿੰਨੇ ਵੀ ਇਹਨਾਂ ਦੇ ਅਸੀਂ ਸਾਡਾ ਪਹਿਲੀ ਗੱਲ ਤਾਂ ਕੋਈ ਰਾਜਨੀਤਿਕ ਮੁੱਦਾ ਨਹੀਂਗਾ ਕੋਈ ਵੀ। ਪਹਿਲਾਂ ਮੈਂ ਤੁਹਾਨੂੰ ਬੇਨਤੀ ਕਰਦਾ, ਕੋਈ ਰਾਜਨੀਤਿਕ ਮੁੱਦਾ ਨਹੀਂ, ਕਿਸੇ ਨੂੰ ਆਪਾਂ ਖਰਾਬ ਕਰਨ ਦੇ ਨਾਲ ਨਹੀਂ ਇੱਥੇ ਆਪਾਂ ਬੈਠੇ। ਸਾਡੇ ਜਿਹੜੇ ਐਮਸੀ ਬੈਠੇ ਆ, ਆਮ ਆਦਮੀ ਪਾਰਟੀ ਦੇ ਬੈਠੇ ਆ, ਅਕਾਲੀ ਦਲ ਦੇ ਵੀ ਬੈਠੇ ਆ, ਕਾਂਗਰਸ ਦੇ ਵੀ ਬੈਠੇ ਆ। ਸਾਡਾ ਮੁੱਦਾ ਸਿਰਫ ਇੱਕੋ ਹੈ। ਮੈਂ ਡੀ ਸਾਹਿਬ ਨੂੰ ਦੋ ਤਿੰਨ ਵਾਰੀ ਮਿਲ ਚੁੱਕਿਆ, ਸਾਡੀ ਯੂਨੀਅਨ ਦੋ ਤਿੰਨ ਵਾਰੀ ਮਿਲ ਚੁੱਕੀ ਹੈ, ਐਮਐਲਏ ਸਾਹਿਬ ਨੂੰ ਫਰਿਆਦ ਕੀਤੀ ਹੈ। ਇੱਕ ਦਵਿੰਦਰ ਕਟਾਰੀਆ ਜੀ ਹੈ। ਮੈਨੂੰ ਲੱਗਦਾ ਵੀ ਦਵਿੰਦਰ ਕਟਾਰੀਆ ਡੀਸੀ ਹੈ ਕਿ ਡੀਸੀ ਉਹਦੇ ਥੱਲੇ ਕੰਮ ਕਰ ਰਿਹਾ ਕਲਰਕ ਦਾ ਬਿੱਲ, ਜਿਹੜੇ ਜਿਹੜੇ ਅਸੀਂ ਹਾਲਾਤ ਵੇਖਦੇ ਆ। ਮੈਂ ਵੀ ਸ਼ਹਿਰ ਦੀ ਪ੍ਰਧਾਨਗੀ ਕਰਦਾ ਸਰ, ਕੋਈ ਮੈਨੂੰ ਚਾਹ ਦਾ ਕੱਪ ਦਾ ਬਾਜ਼ਾਰ ਨਹੀਂ ਮੈਂ, ਪਰ ਇੱਥੋਂ ਜੋ ਜਲੀਲ ਹੋ ਕੇ ਜਾਂਦਾ, ਆਤਮਾ ਦੁਖਦੀ ਹੈ ਸਾਡੀ ਵੀ ਅਸੀਂ ਆਉਂਦੇ ਲੋਕਾਂ ਦੇ ਕੰਮ ਵਾਸਤੇ ਆ, ਲੋਕਾਂ ਦੀ ਡਿਵੈਲਪਮੈਂਟ ਕਰਨੀ ਤਾਂ ਕਿਸੇ ਦਾ ਧਿਆਨ ਹੀ ਨਹੀਂ। ਤੇ ਕਟਾਰੀਆ ਜੀ ਨੂੰ ਬਚਾਉਣ ਵਾਸਤੇ ਸਾਰੇ ਸਟਾਫ ਲੱਗਾ ਹੋਇਆ। ਪਤਾ ਨਹੀਂ ਕੀ ਚੀਜ਼ ਹੈ ਕਟਾਰੀਆ 'ਚ, ਕੀ ਚੀਜ਼ ਪੈਦਾ ਕਰਕੇ ਦਿੰਦੇ ਡੀ ਸਾਹਿਬ ਨੂੰ ਜਾਂ ਏਡੀਸੀ ਸਾਹਿਬ ਨੂੰ।
ਕੀ ਵਜ੍ਹਾ ਹੈ? ਕਟਾਰੀਆ ਸਾਹਿਬ ਨੇ ਕੀ ਅਜਿਹਾ ਕੀਤਾ ਕਿ ਜਿਹੜਾ ਕੀ ਅਜਿਹਾ ਕਟਾਰੀਆ ਸਾਹਿਬ ਨੇ ਕੀਤਾ ਜੀ?
ਹਾਂਜੀ, ਕਟਾਰੀਆ ਸਾਹਿਬ ਨੇ ਕੀਤਾ ਜੀ, ਤੁਸੀਂ ਪਹਿਲਾਂ ਤਾਂ ਤੁਸੀਂ ਸਾਰੀ ਜਿਹੜੀ ਇੱਥੇ ਯੂਨੀਅਨ ਬੈਠੀ ਹੈ ਕਲੈਰੀਕਲ ਸਟਾਫ ਦੀ, ਉਹਨਾਂ ਨੂੰ ਵੀ ਪੁੱਛ ਸਕਦੇ ਹੋ। ਸਾਡੇ ਨਾਲ ਜੋ ਕੀਤਾ ਉਹਨੇ ਕੀਤਾ ਹੀ ਹੈ। ਸਾਡੇ ਮੁਲਾਜ਼ਮ ਨੂੰ ਤੜਕੇ 9 ਜਾਂ 10 ਵਜੇ ਬੁਲਾ ਕੇ ਜਲੀਲ ਕਰਕੇ 3 ਜਾਂ 4 ਵਜੇ ਤੱਕ ਉਹਨੂੰ ਬਿਠਾਈ ਰੱਖਦਾ। ਬਿਠਾ ਕੇ ਉਹਨੂੰ ਕਹਿੰਦੇ ਤਰੀਕ ਕੱਲ ਨੂੰ ਆਪਣੀ ਕਾਨਫਰੰਸ ਹੋਊਗੀ, ਜਿਹੜੀ ਵੀਡੀਓ ਕਾਨਫਰੰਸ ਹੁੰਦੀ ਹੈ ਅੱਜ ਕੱਲ੍ਹ ਜੀ, ਇਹ 3-4 ਵਜੇ ਹੋਊਗੀ। ਇੱਕ ਸੈਂਟਰੀ ਡਿਪਾਰਟਮੈਂਟ, ਇੱਕੋ ਸੈਂਟਰੀ ਹੈ ਸਾਡੇ ਕੋਲ, ਜੈਤੋ ਦਾ ਤੇ ਫਰੀਦਕੋਟ ਦਾ ਚਾਰਜ ਆ ਉਹਦੇ ਕੋਲੇ। 3 ਦਿਨ ਫਰੀਦਕੋਟ ਆ, 2 ਦਿਨ ਜੈਤੋ, 2 ਦਿਨ ਛੁੱਟੀ ਹੁੰਦੀ ਹੈ ਜੀ। ਜਦੋਂ ਇੱਕ ਸੈਂਟਰੀ ਡਿਪਾਰਟਮੈਂਟ ਹੈ, ਸੈਂਟਰੀ ਨੇ ਸ਼ਹਿਰ ਚਲਾਉਣਾ ਹੈ ਕਿ ਮੈਂ ਤਾਂ ਸ਼ਹਿਰ 'ਚ ਜਾ ਕੇ ਨਾਲੀਆਂ ਇਹਨਾਂ ਦੇ ਮਗਰ ਜਾਣਾ ਨਹੀਂ, ਸਫਾਈ ਸੇਵਕਾਂ ਦੇ ਮਗਰ ਜਾਂ ਇਹਨੂੰ ਕੋਈ ਡਾਇਰੈਕਸ਼ਨ ਦੇਣੀ ਹੈ ਸੈਂਟਰੀ ਦੇ ਸਕਦਾ ਜੀ। ਜਦੋਂ ਸਾਡਾ ਅਫਸਰ ਹੀ ਇੱਥੇ 4 ਘੰਟੇ ਜਾਂ 5 ਘੰਟੇ ਇੱਥੇ ਬਹਿ ਗਿਆ, 2-3 ਦਿਨ ਜੈਤੋ ਜਾ ਵੜਿਆ ਜੀ, ਤੇ ਇੱਕ ਸ਼ਹਿਰ ਦਾ ਕੰਮ ਕਿਵੇਂ ਹੋਊਗਾ? ਹੁਣ ਸ਼ਹਿਰ ਦਾ ਜੇ ਮੇਰਾ ਨਾਂ ਬਣਿਆ ਸ਼ਹਿਰ ਤੇ ਸਾਡੇ ਐਮਸੀ ਦਾ ਨਾਂ ਬਣਿਆ, ਸਫਾਈ ਕਰਕੇ ਬਣਿਆ ਸੀ ਤਕਰੀਬਨ ਪਰਮਾਤਮਾ ਦੀ ਕਿਰਪਾ ਨਾਲ। ਇਹ ਯੂਨੀਅਨ ਦਾ ਸਾਡੇ ਭਰਾਵਾਂ ਵਾਲਾ ਪ੍ਰੇਮ ਹੈ, ਕੋਈ ਇਹ ਸਫਾਈ ਯੂਨੀਅਨ ਨਹੀਂ, ਅਸੀਂ ਇੱਕ ਦੂਜੇ ਨਾਲ ਭਰਾਵਾਂ ਤੌਰ ਤੇ ਵਰਤਦੇ ਹਾਂ, ਕੋਈ ਮੁਲਾਜ਼ਮ ਨਹੀਂ ਹੈ ਸਾਡੇ ਵੀ। ਅਸੀਂ ਵਧੀਆ ਆਪਦਾ ਸਿਸਟਮ ਚਲਾਇਆ ਸੀਗਾ ਵੀ ਸ਼ਹਿਰ ਸਾਰਾ ਖੁਸ਼ ਸੀ ਸਫਾਈ ਕਰਨੀ, ਪਰ ਇਸ ਬੰਦੇ ਨੇ ਸਾਡਾ ਆ ਕੇ ਸਾਡੇ ਸਾਰਾ ਕਮੇਟੀ ਦਾ ਬੇੜਾ ਗਰਕ ਕਰਤਾ ਨਹੀਂ। ਠੀਕ ਹੈ, ਵਾਰੀ ਵਾਰੀ ਇੰਟਰਫੀਅਰ, ਤੁਹਾਡੇ ਕੋਲ ਇੰਨੇ ਬੰਦੇ ਆ, ਇਹਨੂੰ ਇੱਥੇ ਲਾਓ, ਉੱਥੇ ਲਾਓ। ਇਹਦਾ ਤਾਂ ਫਰਜ਼ ਹੀ ਨਹੀਂ ਬਣਦਾ ਸਰ ਅਸੀਂ ਨਾਲਾ ਕਢਾਈਏ ਨਾ ਕਢਾਈਏ। ਮੇਰੀ ਜ਼ਿੰਮੇਵਾਰੀ ਹੈ, ਸੈਂਟਰੀ ਸਾਹਿਬ ਦੀ ਜ਼ਿੰਮੇਵਾਰੀ ਹੈ, ਸਾਡੀ ਯੂਨੀਅਨ ਦੀ ਜ਼ਿੰਮੇਵਾਰੀ ਹੈ। ਇਹਦਾ ਕੀ ਰੋਲ ਆ ਉੱਤੇ ਸਫਾਈ 'ਚ?
ਕੀ ਨਗਰ ਕੌਂਸਲ ਦੇ ਕੰਮਾਂ ਵਿੱਚ ਇਹਨਾਂ ਦੀ ਦਖਲਅੰਦਾਜ਼ੀ ਹੋ ਸਕਦੀ ਹੈ ਜਾਂ
ਲੋੜ ਤੋਂ ਜ਼ਿਆਦਾ ਜੀ, ਲੋੜ ਤੋਂ ਜ਼ਿਆਦਾ। ਇੱਕ ਤਾਂ ਦਖਲਅੰਦਾਜ਼ੀ ਹੁੰਦੀ ਹੈ, ਇੱਕ ਲੋੜ ਤੋਂ ਜ਼ਿਆਦਾ, ਜਿਵੇਂ ਬੰਦੇ ਨੂੰ ਜਲੀਲ ਕਰਨਾ, ਮੁਲਾਜ਼ਮਾਂ ਨੂੰ ਜਲੀਲ ਕਰਨਾ, ਈਓ ਨੂੰ ਜਲੀਲ ਕਰਨਾ, ਜੇਈ ਨੂੰ ਜਲੀਲ ਕਰਨਾ, ਸੈਂਟਰੀ ਨੂੰ ਜਲੀਲ ਕਰਨਾ। ਪਤਾ ਕੀ ਹੈ ਜੀ, ਅੱਜ ਕੱਲ੍ਹ ਹਰੇਕ ਬੰਦਾ ਬਦਲੀ ਕਰਾਉਣ ਨੂੰ ਫਿਰਦਾ। ਸਾਡੀ ਇਸ ਟਾਈਮ ਕਮੇਟੀ ਲਵਾਰਸ ਹੈ, ਫਰੀਦਕੋਟ ਦੀ ਏ ਕਲਾਸ ਦੀ ਕਮੇਟੀ ਹੈ। ਜਦ ਤੋਂ ਐਡੀਸ਼ਨਲ ਚਾਰਜ ਜੈਤੋ ਦੇ ਈਓ ਕੋਲੇ ਤਾਂ ਫਰੀਦਕੋਟ ਦਾ ਜੀ, ਸਾਡੇ ਪੱਕਾ ਈਓ ਹੈ ਨਹੀਂ, ਉਹ ਵੀ ਅੱਕਿਆ ਹੋਇਆ ਹੈ, ਮਤਲਬ ਕਿ ਉਹ ਬਦਲੀ ਕਰਾਉਣ ਨੂੰ ਫਿਰਦਾ, ਉਹਦੀ ਬਦਲੀ ਹੋ ਚੁੱਕੀ ਹੈ ਕਿ ਜਾਂ 2 ਦਿਨ ਚਾਰਡਰ ਉਹਦੇ ਹੋਣ ਵਾਲੇ ਆ। ਸਾਡੀ ਕਮੇਟੀ ਜਮਾਂ ਲਵਾਰਸ ਹੋਊਗੀ, ਸੈਂਟਰੀ ਤਾਂ ਬਦਲੀ ਕਰਾਉਣ ਨੂੰ ਫਿਰਦਾ ਜੀ। ਫਰੀਦਕੋਟ ਦੀ ਕਮੇਟੀ ਇੱਕ ਇਹੋ ਜਿਹੀ ਕਮੇਟੀ ਸੀ ਜਿੱਥੇ ਸਿਫਾਰਸ਼ ਕਰਕੇ ਮੁਲਾਜ਼ਮ ਲੱਗ ਰਹੇ ਸੀ। ਅੱਜ ਦੀ ਡੇਟ 'ਚ ਇੱਥੇ ਮੁਲਾਜ਼ਮ ਸਾਰੇ ਭੱਜ ਕੇ ਬਿਲਕੁਲ ਖਾਲੀ, ਤੁਸੀਂ ਜਾ ਕੇ ਹੁਣ ਚੈੱਕ ਕਰਦੇ ਹੋ, ਬਿਲਕੁਲ ਕਮੇਟੀ ਖਾਲੀ ਪਈ ਹੈ।
ਕੀ ਮੰਗ ਕੀ ਹੈ?
ਬਲਾ ਤਾਂ ਇਹੀ ਹੈ, ਸਾਨੂੰ ਤਾਂ ਸਾਡੇ ਕੰਮ ਇੰਟਰਵਿਊ ਤੇ ਅੱਜ ਤੱਕ ਦਵਿੰਦਰ ਕਟਾਰੀਆ ਦੀ ਬਦਲੀ ਕਰਾਉਣ ਤੇ ਬੈਠੇ ਜੀ। ਜਾਂ ਤਾਂ ਅਸੀਂ ਕਮੇਟੀ ਬੰਦ ਕਰਾਂਗੇ ਜੀ, ਜਾਂ ਇਹਨੂੰ ਦਵਿੰਦਰ ਕਟਾਰੀਆ ਨੂੰ ਰੱਖ ਲੈਣ, ਦੋ ਹੀ ਸਾਡਾ ਮੁੱਦਾ ਹੈ।
ਅਗਰ
ਇਹਦੀ ਬਦਲੀ ਕਰ ਦੇਣ, ਸਾਡੇ ਕੰਮ 'ਚ ਇੰਟਰਫੀਅਰ ਨਾ ਕਰੇ ਕੋਈ, ਬਸ ਠੀਕ ਹੈ।
ਇਹ ਧਰਨਾ ਅੱਜ ਲਈ ਹੈ, ਸਿਰਫ ਸੰਕੇਤਕ ਹੈ ਜਾਂ?
ਨਹੀਂ ਜੀ ਨਹੀਂ, ਇਹ ਚੱਲੂਗਾ ਸਫਾਈ ਸਾਡਾ ਧਰਨਾ ਲਗਾਤਾਰ ਚੱਲੂ, ਕਮੇਟੀ ਬੰਦ ਹੈ, ਕੋਈ ਸਫਾਈ ਨਹੀਂ ਹੋਊਗੀ ਸ਼ਹਿਰ 'ਚ। ਠੀਕ ਹੈ, ਕੱਲ ਧਰਨਾ ਕੱਲ ਦੇਣਾ ਸੀ, ਪਰ ਇੱਕ ਝੰਡਿਆਂ ਨੂੰ ਅਸੀਂ ਧਾਰਮਿਕ ਖਿਆਲ ਰੱਖਦੇ ਹਾਂ, ਝੰਡਿਆਂ ਦੀ ਬਦੌਲਤ ਅਸੀਂ ਕੱਲ ਧਰਨਾ ਨਹੀਂ ਦਿੱਤਾ, ਇਸੇ ਕਰਕੇ ਅੱਜ ਧਰਨਾ ਦਿੱਤਾ। ਜਿੰਨਾ ਚਿਰ ਇਹ ਕਟਾਰੀਆ ਬਦਲਦਾ ਨਹੀਂ, ਓਨੇ ਚਿਰ ਸਫਾਈ ਬੰਦ ਰਹੂਗੀ। ਸਾਡੇ ਐਮਸੀ ਜਿੱਥੇ ਸਾਨੂੰ ਭਾਵੇਂ ਘੰਟਾ 2 ਘੰਟੇ ਤੇ ਬਹਿਣਾ ਪਵੇ, ਡੇਲੀ ਬੈਠਾਂਗੇ।